ਤੁਹਾਡੀ ਸਟ੍ਰਾਈਕ ਹੈਗੀ ਹੈ, ਕੀ ਕਹਿਣਾ ਤੁਹਾਡਾ ਕਿਸ ਮੈਟਰ ਨੂੰ ਲੈ ਕੇ?
ਸਾਡੀ ਸਟ੍ਰਾਈਕ ਹੈ ਜੀ ਐਡਵੋਕੇਟ ਲਖਵਿੰਦਰ ਦੇ ਖਿਲਾਫ, ਲਖਵਿੰਦਰ ਤੇ ਲਖਵਿੰਦਰ ਦੀ ਫੈਮਿਲੀ ਦੇ ਖਿਲਾਫ ਗਲਤ ਪਰਚਾ ਅਹ, ਜਿਹੜਾ ਅਹ, ਸਦਰ ਐਸਐਚਓ ਜਗਦੀਸ਼ ਨੇ ਕੀਤਾ, ਉਹਦੇ ਉਹਦੇ ਅਗੇਂਸਟ ਰਹੀ ਹੈ। ਤੇ ਸਾਨੂੰ ਇੰਸ਼ੋਰੈਂਸ ਵੀ ਦਿੱਤੀ ਗਈ ਵੀ ਪਰਚਾ ਨਹੀਂ ਕਰਾਂਗੇ, ਪਰ ਡਿਸਪਾਈਟ ਇੰਸ਼ੋਰੈਂਸ ਇਹਨਾਂ ਨੇ ਦੁਬਾਰਾ ਪਰਚਾ ਕਰ ਦਿੱਤਾ ਤੇ ਐਡਵੋਕੇਟ ਤੇ, ਵੇਅਰ he is innocent.
ਹੂੰ। ਕਿਉਂ, ਕੀ ਕਾਰਨ ਸੀਗਾ?
ਕਾਰਨ it may ਵੀ ਹੋ ਸਕਦਾ ਪੋਲੀਟੀਕਲ ਪ੍ਰੈਸ਼ਰ ਹੋਏ, ਬਟ ਸਾਨੂੰ ਅਹ, ਸਾਡੇ ਜਿਹੜਾ ਵਕੀਲ ਆ ਉਹ ਇਨੋਸੈਂਟ ਆ, ਉਹਨੇ ਇੱਦਾਂ ਦਾ ਕੋਈ ਵੀ ਕ੍ਰਾਈਮ ਕਮਿਟ ਨਹੀਂ ਕੀਤਾ, ਵੇਅਰ ਹੀ ਉਹ ਤੇ ਮੌਕੇ ਤੇ ਪ੍ਰੈਜ਼ੈਂਟ ਵੀ ਨਹੀਂ, ਔਰ ਪ੍ਰੈਸ਼ਰ ਇੱਦਾਂ ਦਾ ਸੀ ਵੀ ਉਹਦੀ ਮਿਸਿਸ ਨੂੰ ਵੀ ਵਿੱਚ ਇਨਵੋਲਵ ਕਰ ਲਿਆ ਗਿਆ, ਜੋ ਕਿ ਟੀਚਰ ਹੈ, ਸਰਕਾਰੀ ਟੀਚਰ ਹੈ।
ਕਦੋਂ ਤੱਕ ਸਟ੍ਰਾਈਕ ਰਹੇਗੀ ਜੀ ਆਪਣੀ ਇਹ?
ਸਟ੍ਰਾਈਕ ਤੇ ਅੱਜ ਹੀ ਹੈ ਜੀ, ਨੋ ਵਰਕ ਜਿਹੜਾ ਕੀਤੇ ਦਾ ਅਸੀਂ।
ਜੀ।
ਵੇਅਰ ਸਾਨੂੰ ਐਸਐਸਪੀ ਸਾਹਿਬ ਨੇ ਇੰਸ਼ੋਰੈਂਸ ਦਿੱਤੀ ਹੈ ਕਿ within two two or three days ਅਸੀਂ ਜਿਹੜੀ ਐਫ ਆਈ ਆਰ ਉਹ ਕੈਂਸਲ ਕਰ ਦਿੰਦੇ ਹਾਂ, ਤੇ ਸਾਨੂੰ ਟਾਈਮ ਦਿੱਤਾ ਦੋ ਤਿੰਨ ਦਿਨ ਦਾ, ਦੇਖ ਲੈਂਦੇ ਹਾਂ। ਉਹਨਾਂ ਨੇ ਸਾਨੂੰ ਕਾਲ ਦਿੱਤੀ ਹੈ ਵੀ ਐਜ਼ ਅਰਲੀ ਐਜ਼ ਪੋਸੀਬਲ ਅਸੀਂ ਐਫ ਆਈ ਆਰ ਕੈਂਸਲ ਕਰ ਦਿੰਦੇ ਹਾਂ। ਅਗਰ ਨਹੀਂ ਕੈਂਸਲ ਕਰਨਗੇ, then ਅਸੀਂ ਦੇਖਾਂਗੇ ਸਟੈਪ ਕੀ ਲੈਣਾ।
ਕਹਿੰਦੇ ਮਾਮਲਾ ਕੋਈ ਪੁਰਾਣਾ ਸੀਗਾ, ਉਹਦੇ ਵਿੱਚ ਇਨਵੋਲਵਮੈਂਟ ਇਨਵੋਲਵ ਕੀਤਾ ਗਿਆ ਇਹਨਾਂ ਨੂੰ।
ਮਾਮਲਾ ਪੁਰਾਣਾ ਲਖਵਿੰਦਰ ਹੁੰਦਾ ਨਹੀਂ, ਮਾਮਲਾ ਪੁਰਾਣਾ ਵੇਅਰ ਹੈ ਕੀ ਹੈ ਕਿ ਲਖਵਿੰਦਰ ਐਡਵੋਕੇਟ ਆ, ਅਸੀਂ ਐਡਵੋਕੇਟ ਆ ਸਾਰੇ, ਉਹ ਬੰਦੇ ਹੈਬਚੁਅਲ ਲਿਟੀਗੈਂਟ ਨੇ, ਉਹਦੇ ਇੱਕ ਇੱਥੇ ਕੋਰਟ ਕੇਸਿਸ ਵਗੈਰਾ ਚੱਲਦੇ ਪਏ ਨੇ, ਜਿਹਦੇ ਵਿੱਚ ਲਖਵਿੰਦਰ ਜੀ ਪੈਰਵਾਈ ਕਰਦੇ ਪਏ ਨੇ ਦੂਸਰੀ ਪਾਰਟੀ ਵਾਲੀ ਸਾਈਡ ਤੋਂ। ਬਸ ਲਖਵਿੰਦਰ ਨੂੰ ਬਲੈਕਮੇਲ ਕਰਨ ਦੇ ਲਈ ਉਹਨਾਂ ਨੇ ਉਹਦੇ ਅ, ਲਖਵਿੰਦਰ ਦੇ ਖਿਲਾਫ ਐਫ ਆਈ ਆਰ ਕਰ। ਸਾਹਿਬ ਨਾਲ, ਡੀ ਸੀ ਸਾਹਿਬ ਨਾਲ ਸਾਡੀ ਮੁਲਾਕਾਤ ਹੋਈ ਹੈ, ਦੋਨਾਂ ਨੇ ਸਾਨੂੰ ਸ਼ੋਰ ਕੀਤਾ ਵੀ ਅ, ਤੁਹਾਨੂੰ ਫੁੱਲ ਸਪੋਰਟ ਕਰਾਂਗੇ, ਬਸ ਐਫ ਆਈ ਆਰ ਜਿਹੜੀ ਹੈ ਕੈਂਸਲ ਕਰਾਂਗੇ।
ਹਾਂ, ਔਰ ਸਟ੍ਰਾਈਕ ਤੇ ਕਿਉਂ ਹੈ ਅੱਜ ਸਾਰੇ ਵਕੀਲ?
ਦੇਖੋ ਜੀ, ਅ, ਪ੍ਰਧਾਨ ਜੀ ਨੇ ਦੱਸਿਆ ਤੁਹਾਨੂੰ ਕਿ ਸਾਡੇ ਵਕੀਲ ਸਾਹਿਬਾਨ ਲਖਵਿੰਦਰ ਜੀ ਦੇ ਖਿਲਾਫ ਇੱਕ ਫਾਲਸ ਐਫ ਆਈ ਆਰ ਕੀਤੀ ਗਈ। ਉਹਨਾਂ ਨੂੰ ਬੜੇ ਤਰੀਕੇ ਨਾਲ ਉਹਨਾਂ ਨੇ ਰੇ ਕੀਤਾ, ਜਦ ਕਿ ਪ੍ਰਧਾਨ ਜੀ ਨੇ ਬਾਰ-ਬਾਰ ਅਸੀਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਸੀ ਕਿ ਇਹਦੇ ਇਹਦੇ ਵਿੱਚ ਕੋਈ ਵੀ ਜਿਹੜਾ ਸਟੈਪ ਆ ਨਾ ਲਿਆ ਜਾਏ, ਕਿਉਂਕਿ ਜਿਹੜੀ ਪਹਿਲੀ ਦਰਖਾਸਤ ਆ, ਮੈਂ ਲਖਵਿੰਦਰ ਦਾ ਵਕੀਲ ਵੀ ਹਾਂ ਜੀ, ਜਿਹੜੀ ਬੇਲ ਲਗਾਈ ਸੀ ਉਸ 'ਚ ਮੈਂ ਹੀ ਕਾਉਂਸਲ ਆਉਂਦਾ। ਐਂਡ ਉਸ ਦੇ ਵਿੱਚ ਇਹ ਆਇਆ ਜੀ ਕਿ ਜਿਹੜਾ ਆਸਪੈਕਟ ਇਹ ਸੀ ਕਿ ਜਿਹੜੀ ਫਸਟ ਦਰਖਾਸਤ ਸੀ ਉਸ ਨਾਲ ਲਖਵਿੰਦਰ ਦਾ ਨਾਮ ਸੀ, ਨਾ ਉਹਦੀ ਵਾਈਫ ਦਾ ਨਾਮ ਸੀ। ਐਂਡ ਇਹ ਗੱਲ ਅਸੀਂ ਪੁਲਿਸ ਦੇ ਅੱਗੇ ਰੱਖੀ ਕਿ ਬਾਅਦ ਵਿੱਚ ਅੱਜ ਤੋਂ ਸਾਲ ਪਹਿਲੇ ਜਦੋਂ ਉਹਨਾਂ ਦਰਖਾਸਤ ਦਿੱਤੀ, ਉਦੋਂ ਤੇ ਕੋਈ ਨਾਮ ਨਹੀਂ ਸੀ ਹੈਗਾ, ਹੁਣ ਤੁਸੀਂ ਉਹਨੂੰ ਰੇ ਕਰ ਦਿੱਤਾ as an accused. Honourable court ਨੇ ਵੀ ਇਹਦਾ ਸੰਗਿਆਨ ਲਿਆ, ਉਹਨੂੰ ਇਮੀਡੀਏਟਲੀ ਬੇਲ ਕੀਤੀ। ਐਂਡ ਪ੍ਰਧਾਨ ਜੀ ਨੇ ਕਾਫੀ ਪ੍ਰੈਸ਼ਰ ਜਿਹੜਾ ਸੀ ਥਰੂ ਸਾਰੀ ਅਸੀਂ ਸਾਰੀ ਬਾਰ ਐਸੋਸੀਏਸ਼ਨ, ਬਾਰ ਦੇ ਮੈਂਬਰਸ ਔਰ ਈਵਨ ਪੂਰੇ ਪੰਜਾਬ ਦੀ ਬਾਰ ਐਸੋਸੀਏਸ਼ਨ ਬੜੇ ਧੰਨਵਾਦੀ ਹਾਂ ਕਿ ਸਾਰਿਆਂ ਨੇ ਅੱਗੇ ਹੋ ਕੇ ਸਾਡਾ ਸਾਥ ਦਿੱਤਾ ਇਸ ਕਾਜ਼ ਦੇ ਵਿੱਚ। ਔਰ ਇਹ ਅੱਜ ਵਾਸਤੇ ਨਹੀਂ ਆ ਅ, ਜਿਹੜੀ ਇਹ ਗੱਲ ਆ, ਕਿਉਂਕਿ ਵਕੀਲ ਕੋਲ ਐਡਵੋਕੇਟਸ ਐਕਟ ਥੱਲੇ ਇੱਕ ਪ੍ਰੋਟੈਕਸ਼ਨ ਦਾ ਰਾਈਟ ਆ ਕਿ ਅਸੀਂ ਆਪਣੇ ਕਿਸੇ ਵੀ ਅ, ਜਿਹੜਾ ਸਾਡਾ ਕਲਾਇੰਟ ਆ ਨੂੰ ਡਿਫੈਂਡ ਕਰ ਸਕਦੇ। ਜੇ ਆਪਾਂ ਕਲਾਇੰਟ ਨੂੰ ਡਿਫੈਂਡ ਕਰਾਂਗੇ, ਅਸੀਂ ਆਪਣੇ ਤੇ ਪਰਚੇ ਕਰਾਉਣ ਵਾਸਤੇ ਥੋੜੀ, ਅਸੀਂ ਤੇ ਇੱਕ ਲੀਗਲ ਸਤੰਭ ਆ ਅਸੀਂ ਇਸ ਸੁਸਾਇਟੀ ਦਾ, ਜਿਨ੍ਹਾਂ ਨੇ ਲੋਕਾਂ ਨੂੰ ਉਹਨਾਂ ਦੀ ਰਾਈਟਸ ਦੇ ਨਾਲ ਅਵੇਅਰ ਕਰਨਾ। ਜੇ ਸਾਡੇ ਖਿਲਾਫ ਇੱਦਾਂ ਝੂਠੇ ਮੁਕੱਦਮੇ ਹੋ ਜਾਣ ਲੱਗਣਗੇ ਤੇ ਅਸੀਂ ਤੇ ਕਿਸੇ ਦਾ ਵੀ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਔਰ ਇਹ ਵੀ ਕੱਲ ਮੀਟਿੰਗ ਦੇ ਵਿੱਚ ਆਇਆ ਜੀ ਕਿ ਜੇ ਕਿਸੇ ਖਿਲਾਫ ਵੀ ਇਦਾਂ ਦਾ ਕੋਈ ਝੂਠਾ ਮੁਕੱਦਮਾ ਹੁੰਦਾ ਆ, ਔਰ ਅਸੀਂ ਉਹਦੇ ਨਾਲ ਖੜੇ ਆ। ਪ੍ਰਧਾਨ ਜੀ ਸਾਡੇ ਬੜੇ ਇਸ ਚੀਜ਼ ਨੂੰ ਇਹਨਾਂ ਨੇ ਗੰਭੀਰਤਾ ਨਾਲ ਲਿਆ ਆ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜ਼ਰੂਰ ਵੇਖਿਆ ਜਾਏ ਕਿ ਜਿਹੜਾ ਹਰ ਲਾਇਰ ਦੇ ਨਾਲ ਜਿਹੜਾ ਇਕੁਅਲ ਜਸਟਿਸ ਹੋਵੇ। ਦੂਸਰੀ ਸਰ ਜਿਹੜੀ ਗੱਲ ਜਿੱਥੋਂ ਤੱਕ ਕੀ ਆਈ ਆ ਕਿ ਵੈਂਡੇਟਾ ਆ, ਪੋਲਿਟਿਕਸ ਇਨਵੋਲਵਡ ਆ, ਐਸਐਸਪੀ ਸਾਹਿਬ ਨੇ ਕਿਹਾ ਆ ਕਿ ਮੈਂ ਵਿਦਇਨ ਟੂ ਡੇਜ਼ ਇਹਦਾ ਸ- ਕਰ ਦਿਆਂਗਾ ਔਰ ਹੁਣ ਮੈਸੇਜਿਸ ਵੀ ਆਣੇ ਸ਼ੁਰੂ ਹੋਏ ਆ ਕਿ ਜਿਹੜਾ ਇਹ ਝੂਠੀ ਐਫ ਆਈ ਆਰ ਨੂੰ ਜਲਦ ਤੋਂ ਜਲਦ ਕੈਂਸਲ ਕਰ ਦਿੱਤਾ ਜਾਏ।
ਕੀ ਲੜਾਈ ਝਗੜੇ ਦਾ ਕੋਈ ਪੁਰਾਣਾ ਮਾਮਲਾ ਸੀਗਾ ਜਿਵੇਂ?
ਨਹੀਂ, ਲੜਾਈ ਝਗੜੇ ਦਾ ਪੁਰਾਣਾ ਮਾਮਲਾ, ਜ- ਲਖਵਿੰਦਰ ਵਾਸ ਡਿਫੈਂਡਿੰਗ, ਉਹ ਕਿਸੇ ਕੇਸ ਦੇ ਵਿੱਚ ਇਹਨਾਂ ਦੇ ਅਗੇਂਸਟ ਪੇਸ਼ ਹੁੰਦਾ ਸੀ ਜਿਹੜੀ ਕੰਪਲੇਨੈਂਟ ਪਾਰਟੀ। ਉਸੇ ਗੱਲ ਦੀ ਰੰਜਿਸ਼ ਰੱਖ ਕੇ ਵੈਂਡੇਟਾ ਤਹਿਤ ਉਹਨਾਂ ਨੇ ਕਿ ਲਖਵਿੰਦਰ ਉਸ ਕੇਸ ਨੂੰ ਡਿਫੈਂਡ ਨਾ ਕਰੇ, ਇਸ ਕਰਕੇ ਸਰ ਉਹਨਾਂ ਨੇ ਇਹ ਝੂਠੀ ਐਫ ਆਈ ਆਰ ਕਰਾਈ ਹੈ। ਔਰ ਅਸੀਂ ਅੱਜ ਸਾਰੇ ਹੀ ਉਹਦੇ ਨਾਲ ਖੜੇ ਆ, ਸਾਰੇ ਵਕੀਲ ਸਾਹਿਬਾਨ ਅਸੀਂ ਨਾਲ ਖੜੇ, ਸਾਰੀ ਲੀਗਲ ਫਰਟਰਨਿਟੀ ਪੰਜਾਬ ਦੀ ਅੱਜ ਸਟ੍ਰਾਈਕ ਤੇ, ਹੜਤਾਲ ਤੇ ਆ। ਔਰ ਅਗਰ ਇਹ ਚੀਜ਼ ਕੈਂਸਲ ਨਹੀਂ ਹੁੰਦੀ ਔਰ ਇਹਨੂੰ ਇਹਦਾ ਇਹਨੂੰ ਜਲਦ ਤੋਂ ਜਲਦ ਇਹਨੂੰ ਰਿਵੋਕ ਨਹੀਂ ਕੀਤਾ ਜਾਂਦਾ, ਤੇ ਅਸੀਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਪ੍ਰਧਾਨ ਜੀ ਜੋ ਸਾਨੂੰ ਹੁਕਮ ਲਾਣਗੇ, ਅਸੀਂ ਉਹਦੇ ਤੇ ਪੂਰੇ ਉਤਰਾਂਗੇ ਸਾਰੇ ਵਕੀਲ ਸਾਹਿਬਾਨ।
ਕਨਸਟੀਟਿਊਸ਼ਨ ਆਫ ਇੰਡੀਆ ਦੇ ਪ੍ਰੈਂਬਲ ਦੇ ਵਿੱਚ ਵਰਡ ਪਹਿਲਾਂ ਦਿੱਤਾ ਗਿਆ ਜਸਟਿਸ। ਉਸ ਜਸਟਿਸ ਨੂੰ ਜੇ ਕੋਈ ਨਿ- ਨਿਆਂ ਦਿਵਾਉਣ ਲਈ ਲੜਦਾ ਤੇ ਉਹ ਐਡਵੋਕੇਟ। ਦੇਖੋ, ਜਿੰਨਾ ਵਿਰੁੱਧ ਲੋਕਾਂ ਦੇ ਵਿਰੁੱਧ ਨਿਆਂ ਲਈ ਲੜਨਾ ਆ, ਉਹ ਖੁੰਦਕੀ ਭਾਵਨਾ ਤੇ ਆਮ ਰੱਖਦੇ ਹੀ ਆ ਵਕੀਲਾਂ ਪ੍ਰਤੀ। ਇਸ ਕਰਕੇ ਦਿਨ ਪ੍ਰਤੀ ਦਿਨ ਕਾਫੀ ਜਿਹੜੇ ਮਾਮਲੇ ਆ ਵਕੀਲਾਂ ਦੇ ਔਰ ਉਹਨਾਂ ਦੇ ਪਰਿਵਾਰਾਂ ਦੇ ਉੱਪਰ ਆਮ ਜਿਹੜੇ ਝੂਠੇ ਦਰਜ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਇਹਦੇ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਅੱਜ ਉਹ ਪ੍ਰਧਾਨ ਜੀ ਨੇ ਅ, ਪੂਰੇ ਜ਼ਿਲ੍ਹੇ ਦੇ ਵਿੱਚ ਨੋ ਵਰਕ ਡੇ ਡਿਕਲੇਅਰ ਕੀਤਾ ਔਰ ਪੂਰੇ ਪੰਜਾਬ ਨੇ ਸਮਰਥਨ ਕੀਤਾ ਆ। ਸਾਨੂੰ ਸਾਰੇ ਵਕੀਲ ਸਾਹਿਬਾਨਾਂ ਨੂੰ ਪੂਰਾ ਸਮਰਥਨ ਦੇਣਾ ਚਾਹੀਦਾ ਹੈ ਔਰ ਕਿਤੇ ਵੀ ਅ, ਜਿਹੜਾ ਆ ਹਮੇਸ਼ਾ ਹੀ ਜੇ ਕਿਤੇ ਨਿਆਂ ਹੁੰਦਾ ਉਹਦੀ ਆਵਾਜ਼ ਦਿੰਦੇ ਰਹਿਣਾ ਚਾਹੀਦਾ। ਧੰਨਵਾਦ।